ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਹੀ ਚੜ੍ਹਦੀ ਕਲਾ ਤੇ ਤੰਦਰੁਸਤੀ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸਾਰਿਆਂ ਨੂੰ, ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਸਭ ਫਰਜ਼ ਸਮਝ ਕੇ, ਕਿਉਂਕਿ ਪੈਸੇ ਨੂੰ ਪੈਸਾ ਸਮਝਿਆ ਕਰੋ। ਅੱਜ ਦੀ ਵਿਜ਼ਿਟ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ ਸਾਹਿਬ ਤੇ ਤਹਿਸੀਲ ਪੱਟੀ, ਬਾਈ ਪ੍ਰਦੀਪ ਹੁਣਾਂ ਦੇ ਫਾਰਮ ਤੇ ਪਹੁੰਚ ਚੁੱਕੇ ਹਾਂ। ਜਾਣਕਾਰੀ ਸਾਰੀ ਕਰਦੇ ਹਾਂ ਸਾਂਝੀ, ਐਂਡ ਤੱਕ ਬਣੇ ਰਹੋ। ਧੰਨਵਾਦ ਸਾਰਿਆਂ ਦਾ ਵੀਡੀਓ ਵੇਖਣ ਲਈ। ਦੱਬ ਕੇ ਸ਼ੇਅਰ ਕਰ ਦਿਓ, ਹੋਰ ਵੀ ਕਿਸੇ ਮਾਤੜ ਦਾ ਗਰੀਬ ਦਾ ਫਾਇਦਾ ਜੇ ਕੋਈ ਆਪਣੀ ਜਿਹੜੀ ਖਰੀਦਦਾਰੀ ਕਰ ਸਕੇ ਜੀ। ਠੀਕ ਹੈ ਜੀ, ਚਾਰ ਐਨੀਮਲ ਵਿਖਾਉਣੇ ਆ ਇਸ ਫਾਰਮ ਤੋਂ। ਇੱਕ ਜਰਸੀ ਕ੍ਰੋਸ ਅੰਗ ਦੇ ਵਿੱਚ ਵਹਿੜ ਸੂਈ, ਇੱਕ ਔਂਸਰ ਝੋਟੀ ਜੈਡ ਬਲੈਕ ਮੋਹਰਾ ਦੀ, ਇੱਕ ਤਿਆਰੀ ਤੇ ਝੋਟੀ ਵਿਖਾਵਾਂਗੇ ਤੇ ਇੱਕ ਸੂਈ ਸਵਾਈ ਜਿਹੜੀ ਆ। ਸਾਰੀ ਡਿਟੇਲ ਆਓ ਕਰੀਏ ਸਾਂਝੀ, ਪੁੱਛੀਏ ਅੱਜ ਦੇ ਭਾਅ ਭੱਤੇ ਕਿਵੇਂ ਦੇ ਰਹਿਣਗੇ। ਬਾਈ ਪ੍ਰਦੀਪ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰ ਜੀ, ਠੀਕ ਠਾਕ ਜੀ?
ਵਧੀਆ, ਤੁਸੀਂ ਸੁਣਾਓ ਜੀ?
ਹਾਂਜੀ, ਚੜ੍ਹਦੀ ਕਲਾ ਜੀ।
ਹੋਰ ਵਧੀਆ, ਓਕੇ?
ਹਾਂਜੀ, ਚੜ੍ਹਦੀ ਕਲਾ ਜੀ।
ਠੀਕ ਹੈ ਜੀ।
ਹਾਂਜੀ।
ਤੇ ਨਾਮ ਜੀ?
ਆਪਣਾ ਨਾਮ ਪ੍ਰਦੀਪ ਸਿੰਘ, ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ ਜੀ।
ਮੋਬਾਈਲ ਨੰਬਰ ਜੀ?
8289016207, ਦੂਜਾ ਨੰਬਰ 8217282497।
ਠੀਕ ਹੈ ਜੀ।
ਹਾਂਜੀ।
ਤੇ ਬਾਈ ਪ੍ਰਦੀਪ ਜੀ, ਸ਼ੁਰੂਆਤ ਕਰੀਏ ਸੂਈ ਸਵਾਈ ਤੋਂ, ਹਨਾ?
ਹਾਂਜੀ, ਇਹ ਤੋਂ ਹੀ ਕਰ ਲਿਓ।
ਠੀਕ ਹੈ, ਝੋਟੀ ਚੰਗੀ ਆ, ਵੱਡੀ ਆ ਨਾ?
ਹਾਂਜੀ, ਇਹ ਦੂਜਾ ਸੂਆ ਝੋਟੀ ਸੂਈ ਜੇ ਵੀਰ ਜੀ।
ਤੇ ਸੂਆ ਦੂਸਰਾ ਆ ਗਈ?
ਹਾਂਜੀ।
ਸੂਆ ਦੂਜਾ ਆ ਗਈ ਨਾ?
ਦੂਜਾ ਸੂਆ ਸੂਈ ਜੀ ਝੋਟੀ।
ਠੀਕ ਹੈ ਜੀ।
ਹਾਂਜੀ।
ਕਿੰਨਾ ਦੁੱਧ ਕੋਲ ਪੱਕਾ ਹੋਊਗਾ?
ਇਹਦੇ 10 ਕਿਲੋ ਜਿਹੜਾ ਐ ਲੋਹੇ ਵਰਗਾ ਹੋਊਗਾ ਭਾਜੀ। ਹਾਂ, ਕੋਈ ਧਾਰ ਨਾ ਮਾਰੇ ਤੇ।
ਵਾਹ ਜੀ ਵਾਹ। ਬਾਕੀ ਬਣਦੀ ਸਾਂਦੀ ਸੱਜਣੋ ਪੂਰੀ ਓਕੇ ਆ।
ਬਹੁਤ ਜ਼ਿਆਦੀ ਬਣਦੀ ਆਪਣੀ 6 ਤੋਂ 6 ਚਵਾਈ ਵੀਰ ਜੀ।
ਆ ਮਗਰ ਮੇਲ ਕਾਫ ਆ ਗਿਆ ਨਾ?
ਨਹੀਂ, ਇਹ ਕੱਟੀ ਜੇ।
ਫੀਮੇਲ ਆ ਗਈ ਹੈ, ਕੱਟੀ ਆ ਗਈ ਸੱਜਣੋ।
ਹਾਂਜੀ। ਹਾਂਜੀ, ਸਿੰਘ ਸੁੰਗ ਵੇਖੋ ਝੋਟੀ ਦਾ, ਬਹੁਤ ਜ਼ਿਆਦੀ ਸੋਹਣੀ।
ਤੇ ਥਣ ਲੇਵੇ ਦੀ ਬਣਤਰ, ਫੇਸ ਕੁਆਲਿਟੀ ਬੜੀ ਸੋਹਣੀ ਆ।
ਹਾਂਜੀ।
ਬਾਕੀ ਤੋਰਾ ਤੁਹਾਨੂੰ ਖੋਲ ਕੇ ਕਰਾਉਣਾ ਚੈੱਕ। ਤੇ ਓਕੇ ਆ, ਥਣ ਲੇਵਾ ਬਿਲਕੁਲ ਸਾਫ ਸੁਥਰਾ ਪੱਧਰਾ ਏ, ਕੋਈ ਵਾਹੀ ਸ਼ਾਈ ਨਹੀਂ ਆ। ਲਓ ਜੀ,
ਚੋਣ ਚਾਣ ਇੱਕ ਨੰਬਰ ਹੋਊਗੀ।
ਠੀਕ ਹੈ ਜੀ, ਮੋੜ ਲਿਆਓ, ਲਾਇਓ ਬੰਨੇ।
ਹਾਂਜੀ, ਕੋਈ ਭੂਰ ਨਹੀਂ ਛੱਟਾ ਨਹੀਂ ਥਾਨੀ ਥਾਨੀ ਘੱਟ ਵੀਰ ਜੀ। ਕੋਈ ਵੀਰ ਭਾਵੇਂ ਇਦਾਂ ਹੀ ਮੰਗਾ ਲੇ ਆਨਲਾਈਨ ਵੀ।
ਲਓ ਜੀ, ਠੀਕ ਆ, ਚੋਣ ਓਕੇ ਆ ਨਾ?
ਹਾਂ, ਚੋਣ ਓਕੇ ਭਾਜੀ।
ਥਣ ਨੋਕ ਵਾਲਾ ਲੱਗਾ, ਚੋਣ ਤੇ ਬਿਲਕੁਲ ਸਾਫ ਹੀ ਹੋਣੀ ਆ।
ਹਾਂਜੀ।
ਨੋਕ ਵਾਲੇ ਥਣ ਦੀ ਨਹੀਂ ਜ਼ਿਆਦਾਤਰ ਮੈਂਹ ਗਲਤ ਨਿਕਲਦੀ। ਤੇ ਥਣ ਲੇਵਾ ਸੱਜਣੋ ਫਾੜੀ ਵਾਲਾ ਬਿਲਕੁਲ ਬਰਾਬਰ ਆ, ਓਕੇ ਆ ਥਣ ਲੇਵਾ। ਲਓ ਜੀ, ਨਹੀਂ ਕੱਦ ਦੀ ਸੋਹਣੀ ਆ ਝੋਟੀ, ਜੈਡ ਬਲੈਕ ਆ ਗਈ ਆ, ਦੂਜਾ ਸੂਆ ਸੱਜਣੋ।
ਬਾਕੀ ਕੱਦ ਵਜਨ ਦੀ ਵੀ ਚੰਗੀ ਝੋਟੀ। ਹਾਂਜੀ। ਹਾਂਜੀ, ਪੂਰ ਐਨ।
ਵਾਹ ਜੀ ਵਾਹ, ਬਿਲਕੁਲ ਜੈਡ ਬਲੈਕ ਆ।
ਹਾਂਜੀ।
ਤੇ ਬਾਈ ਕੀਮਤ ਦੀ ਇਹਦੀ ਗੱਲ ਕਰੀਏ, ਕਿੰਨੇ ਦੀ ਦੇ ਦਈਏ? ਲੈ ਦੇ।
ਕੀਮਤ ਭਾਜੀ ਇਹਦੀ ਭਾਵੇਂ ਜੋ ਮਰਜ਼ੀ ਕੀ ਹੈ, ਲੱਖ ਇੱਕ ਪੰਜ, ਤੇ ਹਾਂ ਨਾ ਹੀ ਆਪਾਂ 95,000 ਦੀ ਝੋਟੀ ਦੇਣੀ ਹੈ ਜੀ।
ਹਾਂ ਤੇ ਨਹੀਂ ਹੋਰ ਦੋ ਛੱਡ ਦਿਓ,
ਹਾਂ ਨਹੀਂ ਜੈਸ ਨੂੰ ਹੀ। ਚਲੋ ਛੱਡਦਾ ਕੋਈ ਨਹੀਂ, 93,000 ਦੀ ਲਾਸਟ ਦੇ ਦਾਂਗੇ।
ਦੇ ਦਿਓ, ਦੇ ਦਿਓ।
ਹਾਂਜੀ।
ਤੇ ਇੱਕ ਗਾੜੀ ਆ ਗਈ ਗੱਭਣ, ਹਨਾ?
ਹਾਂਜੀ, ਇਹ ਗੱਭਣ ਦੇ ਦਿਨ ਲੈਂਦੀ ਹੈ ਜੀ ਹਫਤਾ।
ਬਿਲਕੁਲ ਤਿਆਰੀ ਤੇ ਆ ਗਈ ਆ।
ਹਫਤਾ ਲੈ ਜੂ ਝੋਟੀ।
ਤੇ ਹਫਤਾ ਇੱਕ ਲੈ ਜੂ।
ਹਾਂਜੀ, ਦੂਜਾ ਸੂਆ ਝੋਟੀ ਸੂਣੀ ਆ।
ਵਾਹ ਜੀ ਵਾਹ,
ਪਹਿਲੇ ਸੂਏ ਦਾ ਕੋਈ 12-13 ਕਿਲੋ ਦਾ ਰਿਕਾਰਡ ਰਿਹਾ ਝੋਟੀ ਦਾ।
ਵਾਹ ਜੀ ਵਾਹ।
ਹਾਂ, ਦੂਜਾ ਸੂਆ ਝੋਟੀ ਜਿਹੜੀ ਠੰਡੀ ਠੁੰਡੀ ਬੜੀ ਬਾਕੀ ਕਰਮਾਂ ਵਾਲੀ।
ਥੱਲਿਓਂ ਬੜੀ ਸੋਹਣੀ ਬਣਦੀ ਕਰਮਾਂ ਵਾਲੀ, ਗੁਲਾਬ ਦੇ ਫੁੱਲ ਆ ਕੋ ਖਿੜਨ ਦੀ ਆ ਨਾ ਪੂਰਾ।
ਹਾਂਜੀ ਹਾਂਜੀ, ਥਣਾਂ ਦੀ ਭਾਰ ਪਿੱਛੇ ਦੀ ਵੀਰ ਜੀ ਆਪਣੀ ਫੁੱਲ ਗਰੰਟੀ ਹੋਊਗੀ। ਵੀਰ ਭਾਵੇਂ ਇਦਾਂ ਹੀ ਕੋਈ ਆਨਲਾਈਨ ਮੰਗਾ ਲੇ, ਅਗਲੇ ਦੇ ਘਰੇ ਖੜ ਕੇ ਤਸੱਲੀ ਕਰਾ ਕੇ ਆਪਾਂ ਫੇਰ ਰੁਪਈਏ ਲੈ ਕੇ ਆਵਾਂਗੇ।
ਹਾਂ ਠੀਕ ਆ, ਖੋਲ ਗਏ ਸੱਜਣੋ, ਬਹਾਨਾ ਬਹੂਨਾ ਪੂਰਾ ਬਣਾਉਣ ਦੀ ਆ ਤੇ ਸਿੰਗ ਸੁੰਗ ਬੜਾ ਸੋਹਣਾ ਲੱਗਾ ਝੋਟੀ ਦਾ ਹਨਾ।
ਹਾਂਜੀ, ਬਾਕੀ ਬਹੁਤ ਜ਼ਿਆਦਾ ਸੋਹਣਾ ਨਿੱਕਾ ਸਿੰਗ ਆ ਐਨ।
ਹਾਂ, ਸੂਆ ਕਿੰਨਵਾਂ ਆ ਗਈ?
ਇਹ ਭਾਜੀ ਦੂਜਾ ਸੂਆ ਜੀ।
ਦੂਸਰਾ।
ਹਾਂਜੀ
ਤੇ ਭਾਰ ਪਿੱਛੇ ਦੀ ਫੁੱਲ ਗਰੰਟੀ, ਗਿਲਟੀ ਨਾਟ ਦੀ, ਤੇ ਬਾਕੀ ਝੋਟੀ ਚੰਗੀ ਆ, ਦੂਜਾ ਸੂਆ।
ਹਾਂਜੀ,
ਦੁੱਧ ਤੁਹਾਡੇ ਅੜੀਏ ਨਾਲ ਕਿੰਨਾ ਕੁ ਪਾ ਜੂਗੀ?
ਦੁੱਧ ਵੀਰ ਜੀ ਆਪਾਂ ਜ਼ਿਆਦਾ ਨਹੀਂ ਆਂਦੇ, ਚਲੋ ਜਿੱਦਾਂ ਗਰਮੀ ਗੁਰਮੀ 13 ਕਿਲੋ ਦੁੱਧ ਇਹਨੂੰ ਜਾਂਦਾ ਝੋਟੀ ਨੂੰ, ਕਰਮਾਂ ਵਾਲੀ ਆਰਾਮ ਨਾਲ ਹੀ ਭਰ ਦੂਗੀ ਤੇ।
ਹਾਂ, ਭਰ ਦੂਗੀ।
ਹਾਂਜੀ,
ਜਿਹਨੂੰ 13 ਕਿਲੋ ਜਿਹੜਾ ਦੁੱਧ ਪਲੱਸ ਭਰੂ ਭਾਂਡੇ 'ਚ ਪਾਊਗੀ।
ਹਾਂ, ਆਰਾਮ ਨਾਲ ਹੀ ਇੰਨਾ ਭਰ ਦੂਗੀ ਜੀ। ਬਾਕੀ ਥਣਾਂ ਦੀ ਭਾਰ ਪਿੱਛੇ ਦੀ ਆਪਣੀ ਫੁੱਲ ਗਰੰਟੀ ਹੋਊਗੀ।
ਮੈਂ ਚੰਗੀ ਝੋਟੀ ਆ, ਨਵੀਂ ਆ, ਵਾਧੇ ਬੰਦੀ ਆ। ਠੀਕ ਹੈ, ਥਣ ਲੇਵੇ ਦੀ ਬਣਤਰ ਬਿਲਕੁਲ ਸਾਫ ਆ।
ਹਾਂਜੀ,
ਵਾਹ ਜੀ ਵਾਹ। ਤੇ ਕੱਦ ਵਜਨ ਵੀ ਫੁੱਲ ਪੂਰਾ ਵੱਡਾ ਸੱਜਣੋ।
ਪੂਰਾ ਚੰਗੀ ਆ ਜੀ, ਜੰਮੀ ਪਲੀ ਕਰਮਾਂ ਵਾਲੀ।
ਓਕੇ ਆ।
ਬਾਕੀ ਅਜੇ ਬਾਂਜੂ ਚੰਗੀ ਆ, ਤੂੰ ਸੂਣਾ ਲੱਗ ਜਾਂਦੀ ਆ ਤੇ ਠੰਡੀ ਠੁੰਡੀ ਬੜੀ ਬਾਕੀ।
ਹਾਂ ਤੇ ਵਾਹ ਜੀ ਵਾਹ,
ਐਦਾਂ ਹੀ ਬੈਠੇ ਰਹੋ ਭਾਵੇਂ ਥੱਲੇ, ਹੈ ਨੋਕ ਵਾਲਾ ਥਣ ਲੱਗਾ ਕਰਮਾਂ ਵਾਲੀ ਨੂੰ।
ਵਾਹ ਜੀ ਵਾਹ। ਗੁਲਾਬ ਦੇ ਫੁੱਲਾਂ ਕੋ ਖਿੜਦੀ ਆਉਂਦੀ ਆ ਰੇ ਹਨਾ।
ਹਾਂਜੀ ਹਾਂਜੀ ਹਾਂਜੀ, ਬਹੁਤ ਚੰਗੀ ਝੋਟੀ ਆ ਜੀ।
ਭਰ ਜੂਗੀ ਪੂਰੀ। ਸਮਾਂ 8 ਦਿਨ ਦਾ ਲੈ ਜੂਗੀ ਨਾ।
ਹਾਂ, ਹਫਤਾ ਆਰਾਮ ਨਾਲ ਹੀ ਲੈਂਦੀ ਵੀਰ ਜੀ ਅਜੇ।
ਠੀਕ ਹੈ, ਤੇ ਨੋਟ ਕਰੀਏ ਕਿੰਨੇ ਦੀ ਦੇ ਦਈਏ ਫਿਕਸ ਜੀ?
ਹਾਂ, ਮੈਂ ਨਾ ਦੇ ਦਈਏ ਇੱਕ 15 ਦੀ ਸ਼ਾਹ ਜੀ।
ਨਹੀਂ, ਜਾਇਜ਼ ਜਿਹਾ ਕਰਕੇ ਫੜਾ ਦਈਏ, ਦੇ ਦਈਏ ਆਪਾਂ
ਤੇ ਜੇ ਚੋਂ 100 ਰੁਪਿਆ ਛੋਟ ਕਰਨੀ, ਹਾਂ ਨਾ ਹੀ ਵੀਰ ਜੀ ਇੱਕ 5 ਦੀ ਝੋਟੀ ਦੇਣੀ ਆਪਾਂ।
1.5 ਦੀ।
ਹਾਂ ਹਾਂ ਨਾ ਹੀ ਜੈਸ ਨੂੰ ਹੀ ਜਿਹੜੀ ਦੇਣੀ ਹੈ।
ਅੱਛਾ ਜੀ, ਇਹ ਤੋਂ ਘੱਟ ਨਹੀਂ?
ਹਾਂਜੀ, ਇਹ ਚੋਂ ਥੋੜਾ ਬੋਰਡ ਕਿਰਾਏ ਭਾੜੇ ਜੋਗਾ ਕੋਈ 500 ਜਾਂ ਚਲੋ ਕੋਈ ਨਹੀਂ, ਇੱਕ 3 ਦੀ ਹਾਂ ਨਹੀਂ ਦੇ ਦਾਂਗੇ ਵੀਰ ਜੀ।
ਦੋ ਛੱਡ ਦਿਓ, ਛੱਡ। ਤੇ ਅੱਗੇ ਆ ਗਈ ਝੋਟੀ ਜਿਹੜੀ ਔਂਸਰ ਜੈਡ ਬਲੈਕ ਆ ਹਨਾ, ਬਿਲਕੁਲ ਮੂੰਹ ਤੋਂ ਤੇ ਚਾਰੇ ਦੰਦ ਜਿਹੜੇ ਆ ਥਾਣੇ ਦੇ ਸੱਜਣੋਂ, ਕੋਈ ਫੋਟ ਫਾਟ ਨਹੀਂ ਲੱਗੀ, ਖੀਰੀ ਆ।
ਹਾਂਜੀ, ਇਹ ਔਂਸਰ ਝੋਟੀ ਹੈ ਵੀਰ ਜੀ, ਅਜੇ ਖੀਰੀ ਜੇ ਮੂੰਹੋਂ ਜੈਡ ਬਲੈਕ, ਮੂੰਹ ਤੋਂ ਖੀਰੀ ਅਜੇ ਦੰਦਾਂ 'ਚ ਵੀਰ ਜੀ। ਹਾਂ ਹਾਂਜੀ, ਬਾਕੀ ਇਹ ਬਣੀ ਵੀ ਜੇ ਉਹਨਾਂ ਦੇ ਘਰ ਵਾਲਿਆਂ ਦੇ ਕਹਿਣ ਮੁਤਾਬਕ ਇਹਨੂੰ 8-10 ਦਿਨ ਹੋ ਗਏ ਅੱਜ ਵੀਰ ਬਣੀ ਨੂੰ, ਆਪਾਂ ਖਾਲੀ ਕਰਕੇ ਦੇਣੀ ਆ। ਗਾਂ ਅਗਲੇ ਦੀ ਕਿਸਮਤ ਨਿਕਲ ਆਵੇ ਨਿਕਲ ਆਵੇ।
ਹਾਂ ਜੇ ਠੀਕ ਹੈ, ਤੋਰਾ ਕਰਾ ਦਈਏ ਚੈੱਕ ਸੱਜਣੋਂ, ਕੱਟੀ ਬਣੀ ਵੀ ਹੈਗੀ ਆ।
ਹਾਂਜੀ ਹਾਂਜੀ, ਬਾਕੀ ਝੋਟੀ ਬਣੂ ਬੜੀ ਕਰਮਾਂ ਵਾਲੀ।
ਪੂਰਾ ਰਿੰਗੀ ਸਿੰਗੀ ਗੋਲ ਸਿੰਗੀ ਲੱਗੀ ਆ ਤੇ ਜੈਡ ਬਲੈਕ ਆ ਬਿਲਕੁਲ।
ਹਾਂ, ਕੱਦ ਕਾਠ ਵੇਖੋ ਅਜੇ ਖੀਰੀ ਆ ਪੂਰੀ, ਕੱਦ ਕਾਠ ਬਹੁਤ ਸੋਹਣਾ ਝੋਟੀ ਦਾ।
ਹਾਂ ਲਓ ਜੀ ਕਰੋ ਤੁਸੀਂ।
ਇਹ ਬੰਦੇ ਉਧਰੋਂ ਮੱਝ ਲਿਆਏ ਹਰਿਆਣੇ ਚੋਂ, ਉਹਦੇ ਮਗਰ ਕੱਟੀ ਆਈ।
ਅੱਛਾ ਠੀਕ ਹੈ ਜੀ, ਮਾਲਵੇ ਦੀ ਮਲਵੈਣ ਆ ਗਈ ਜੀ।
ਹਾਂ, ਮਗਰ ਉਹਦਾ ਰਿਕਾਰਡ ਵੀ।
ਠੀਕ ਆ, ਪੂਰੀ ਵੱਡੀ ਆ, ਕੱਦ ਵਜਨ ਪੂਰਾ ਫੁੱਲ ਵੱਡਾ, ਛੋਟੀ ਨਹੀਂ ਆ ਕਿਉਂਕਿ ਅੰਦਾਜ਼ਾ ਲੱਗਦਾ ਹੈ। ਇਹਦੀ ਕੀਮਤ ਕਿੰਨੀ ਕਰ ਦਈਏ, ਕਿੰਨੇ ਦੀ ਜੈਸ ਨੂੰ ਕਰ ਦਈਏ?
ਇਹ ਵੀ ਕੀਮਤ ਇਹਦੀ ਕੋਈ 50 ਨਹੀਂ ਕੋਈ 55 ਨਹੀਂ ਵੀਰ ਜੀ, ਹਾਂ ਨਾ ਹੀ 45,000 ਦੀ ਝੋਟੀ ਦੇ ਦਾਂਗੇ ਆਪਾਂ।
ਨਹੀਂ ਜਾਇਜ਼ ਕਰ ਦਈਏ,
2000 ਹੋਰ ਛੱਡ ਦਾਂਗੇ, 43,000 ਦੀ ਦੇ ਦਾਂਗੇ ਆਪਾਂ।
40 ਦੀ ਕਰ ਦਈਏ ਜੈਸ, 40 ਦੀ ਕਰ ਦਈਏ ਫੀਸ ਨਹੀਂ ਹੁੰਦਾ ਜਾਣ ਦੀ ਹਨਾ।
ਹਾਂਜੀ, ਇਹ ਧੱਕਾ ਹੋ ਜਾਣਾ ਜੀ ਜ਼ਿਆਦਾ, ਚਲੋ ਕੋਈ ਨਹੀਂ ਜਾਣ ਦਿਓ, ਦੇ ਦਾਂਗੇ ਜੀ ਵੀਰ ਜੀ।
ਤੇ ਸੂਈ ਸਵਾਈ ਜਰਸੀ ਆ ਗਈ ਕ੍ਰੋਸ ਅੰਦਰ।
ਹਾਂਜੀ, ਇਹ ਵੀਰ ਜੀ ਪਰਸੋਂ ਦੀ ਸੂਈ ਜੇ, ਦੂਜਾ ਸੂਆ ਵਹਿੜ ਸੂਈ ਜੇ, ਆ ਬੱਚਾ ਜੇ ਇਹਦੇ ਮਗਰ ਗਿੱਲਾ ਨਾੜੂ ਇਹ ਨਾਲ ਜੇ।
ਹਾਂ, ਨਾੜੂ ਵੀ ਨਾਲ ਬੱਜੇ।
ਹਾਂਜੀ।
ਤੇ ਬੌਲੀ ਕਿੰਨੀ ਇਹਦੇ ਕੋਲ?
ਬੌਲਾ ਵੀਰ ਜੀ ਇਹਦੇ ਜਿਹੜਾ ਠੰਡਾ ਹੋਊਗਾ, 8-9 ਕਿਲੋ ਬੌਲਾ ਹੋਊਗਾ, ਐਵੇਂ ਆਪਾਂ ਕਹਿ ਦਈਏ 10 11 ਕਿਲੋ ਆ।
8 ਤੋਂ 9 ਪਾ ਸੱਜਣੋ, ਥਣ ਬੜਾ ਸੋਹਣਾ ਲੱਗਾ ਨੋਕ ਵਾਲਾ।
ਹਾਂ, ਬਾਕੀ ਚੋਣ ਚੋਆਂ ਦੀ ਇੱਕ ਨੰਬਰ ਹੋਊਗੀ, ਕੋਈ ਭੂਰ ਨਹੀਂ, ਛੱਟਾ ਨਹੀਂ, ਥਣ ਨਹੀਂ ਘੱਟ ਵੀਰ ਜੀ।
ਹਾਂ, ਖੁੱਲ ਗਈ।
ਹਾਂ, ਸ਼ਾਮਾਂ ਨੂੰ ਚੋਣ ਦੇ ਟਾਈਮ ਤੇ ਐ ਬਣ ਜਾਂਦੀ ਕਰਮਾਂ ਵਾਲੀ।
ਆ ਸਮਾਂ ਦੁਪਹਿਰ ਦਾ ਸੱਜਣੋ ਨੋਟ ਕਰਿਓ ਵੀ 2:00 2:30 ਵਜੇ ਦਾ ਸਮਾਂ ਹੀ ਆ ਅਜੇ, ਕੋਈ ਜ਼ਿਆਦਾ ਨਹੀਂ ਆ। ਤੇ ਸ਼ਾਮ ਨੂੰ ਜਿਹੜੀ ਆ ਪੂਰੀ ਅਡਰ ਕੁਆਲਿਟੀ ਫਿਕਸ ਬਣ ਜੂਗੀ, ਠੀਕ ਆ ਜੀ। ਵੱਛਾ ਜਿਹੜਾ ਮੇਲ ਕਾਫ ਬੱਚਾ ਮਗਰ, ਤੇ ਥਣ ਬੜਾ ਸੋਹਣਾ ਲੱਗਾ ਇਹ ਮੁੱਠੀ ਵਾਲਾ ਥਣ।
ਨੋਕ ਵਾਲਾ ਥਣ ਲੱਗਾ ਵੀਰ ਜੀ, ਚੋਣ ਚਾਣ ਐ ਮੋਘਿਆਂ ਨੂੰ ਆਉਂਦੀ ਕਰਮਾਂ ਵਾਲੀ। ਤੇ ਵੀਰ ਭਰਾ ਕੋਈ ਏਦਾਂ ਹੀ ਮੰਗਾ ਲੇ ਆਨਲਾਈਨ, ਅਗਲੇ ਦੇ ਘਰ ਚਵਾ ਕੇ ਆਪਾਂ ਫਿਰ ਰੁਪਈਏ ਲੈ ਜਾਵਾਂਗੇ।
ਕੱਦ ਵੀ ਪੂਰਾ ਨਾ, ਪੰਜਾਬ ਵਾਲੀ ਕ੍ਰੋਸ ਅੰਗ ਦੇ ਵਿੱਚ ਆ ਗਈ ਸੱਜਣੋ ਜਰਸੀ।
ਹਾਂਜੀ। ਹਾਂ, ਪੂਰਾ ਫੁੱਟ ਕੱਦ ਆ,
ਵੱਡੀ ਆ।
ਵੱਡੀ ਪੂਰੀ ਕਰਮਾਂ ਵਾਲੀ, ਇਹ ਨਹੀਂ ਵੀ ਕੋਈ ਭੇਜ ਹੋਊਗੀ, ਮੰਗਾ ਲੂ ਵੀਰ ਭਰਾ ਦੇ।
ਹਾਂ, ਤੇ ਇਹਦੀ ਕੀਮਤ ਕਿੰਨੀ ਕਰ ਦਈਏ?
ਇਹਦੀ ਕੀਮਤ ਅੱਜ ਆਪਾਂ ਤੋਕੜਾਂ ਵਾਲੀ ਕਰ ਦੇਣੀ ਹਿਸਾਬ ਨਾਲ ਤੇ।
ਠੀਕ ਹੈ ਜੀ।
ਇਹ ਵੀਰ ਜੀ ਹਾਂ ਨਾ ਹੀ ਆਪਾਂ 45,000 ਦੀ ਦੇ ਦੇਣੀ ਵੱਛੀ।
ਨਹੀਂ, ਫਿਕਸ ਜਾ ਕਰ ਦਈਏ।
ਤੁਸੀਂ ਦੱਸ ਦਿਓ ਮਹਾਰਾਜ।
40 ਕਰ ਦਈਏ, ਚਾਹੇ ਝੋਟੀ ਲੈ ਜਾ ਚਾਹੇ ਵਹਿੜ ਲੈ ਜਾ, ਦੋਵਾਂ ਚੋਂ ਜਿਹੜੀ ਮਰਜ਼ੀ।
42,000 ਦੀ ਐਂਡ ਦੇ ਦਾਂਗੇ ਮਹਾਰਾਜ, 42,000 ਦੀ ਐਂਡ ਦੇ ਦਾਂਗੇ।
ਹੈਂ, ਨਹੀਂ 40 ਜਾਣ ਦਈਏ, ਅਖੀਰਲਾ ਪੀਸ ਠੀਕ ਆ।
ਚਲੋ ਜਾਣ ਦਿਓ, ਕੋਈ ਜਾਣ ਦਿਓ ਕੋਈ ਨਹੀਂ,
ਚਾਹੇ ਸੱਜਣੋ ਝੋਟੀ ਲੈ ਜਾਓ 40,000 ਦੇ ਵਿੱਚ ਤੇ ਚਾਹੇ ਵਹਿੜ ਲੈ ਜਾਓ, ਜਿਹੜੀ ਚੰਗੀ ਲੱਗੂਗੀ ਤੁਹਾਨੂੰ।
ਜਿਹੜਾ ਮਰਜ਼ੀ ਪਸ਼ੂ ਲੈ ਜੇ। ਸਾਰੇ ਪਸ਼ੂਆਂ ਦੀ ਵੀਰ ਜੀ ਫੁੱਲ ਗਰੰਟੀ ਹੋਊਗੀ ਆਪਣੀ, ਇਹ ਥੋੜੀ ਵੀ।
ਹਾਂ, ਤੇ ਵਹਿੜ ਚੰਗੀ ਆ, ਠੀਕ ਆ। ਤੇ ਮੇਲਾ ਲੁੱਟ ਲਿਓ ਪਿੰਡ ਸੁਰ ਸਿੰਘ ਬਾਈ ਦਾ।
ਥਣ ਥੁਣ ਵੇਖੋ ਹੁਣ ਤੋਂ ਹੀ ਝੋਟੀ ਦਾ ਕਰਮਾਂ ਵਾਲੀ ਦਾ, ਝੋਲੀ ਝੂਲੀ ਕਰਮਾਂ ਵਾਲੀ ਦੀ ਐਨ ਵੇਖੋ।
ਥਣ ਬਹੁਤ ਸੋਹਣਾ ਬਣਦਾ ਝੋਲੀ।
ਹਾਂ, ਚਾਰੇ ਥਣ, ਕੋਈ ਫੋੜ ਨਹੀਂ, ਛਾਂਗ ਨਹੀਂ।
ਤੇ ਪਸ਼ੂ ਸਾਰੇ ਸੋਹਣੇ ਆ, ਠੀਕ ਆ ਜੀ। ਖਰੀਦਦਾਰੀ ਤੁਹਾਡਾ ਫਰਜ਼ ਸਮਝ ਕੇ ਆਪਦੀ ਕਰਿਓ, ਜਿਹੜਾ ਪੀਸ ਚੰਗਾ ਲੱਗੂ ਉਹ ਚੁਣ ਕੇ ਤੇ ਲੈ ਜਿਓ। ਸੂਈ ਸਵਾਈ ਵੀ ਝੋਟੀ ਚੰਗੀ ਆ, ਸਿੰਗ ਸੁੰਗ ਚੰਗਾ ਲੱਗਾ ਏ। ਲਓ ਜੀ, ਪੂਰੀ ਮੈਂ ਨਾ ਬਾਈ, ਠੀਕ ਹੈ ਜੀ।
ਇਹ ਵੀ ਬਾਂਦੀ ਬੂੰਦੀ ਬੜੀ ਕਰਮਾਂ ਵਾਲੀ ਸ਼ਾਮਾਂ ਨੂੰ ਨਾ। ਅਜੇ ਟਾਈਮ ਵੀ ਮੇਰੇ ਖਿਆਲ ਨਾਲ
2:30 ਦਾ ਟਾਈਮ ਹੋਇਆ।
ਆਹ 2:30 ਦਾ ਟਾਈਮ ਦਿਖਾ ਦਿਓ ਵੀਰਾਂ ਨੂੰ।
ਲਓ ਜੀ ਸੱਜਣੋ, 2:30 ਆਖਿਆ ਸੀ, 2:30 ਕੁ ਦਾ ਹੀ ਟਾਈਮ ਹੋਇਆ। ਤੇ ਸਾਡੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ, ਰੱਬ ਰਾਖਾ।